ਮੈਂ ਇੱਕ ਦਿਨ ਉਹਦੀ ਡਬਿੰਗ ਕਰਵਾ ਰਿਹਾ ਸੀਗਾ। ਡਬਿੰਗ ਸਮਝਦੇ ਹੋ ਨਾ?
ਹਾਂਜੀ, ਹਾਂਜੀ, ਹਾਂਜੀ।
ਹਾਂ, ਡਬਿੰਗ ਡਬਿੰਗ ਕਰਵਾ ਰਿਹਾ ਸੀ। ਮੇਰੀਆਂ ਮੱਥੇ ਦੀਆਂ ਨਸਾਂ ਫਟਣ ਵਾਲੀਆਂ ਹੋਈਆਂ। ਉਹਨੂੰ ਸਮਝਾਉਂਦੇ ਸਮਝਾਉਂਦੇ, ਦੱਸਦੇ ਦੱਸਦੇ ਮੈਂ ਸੁਖਮਿੰਦਰ ਨੂੰ ਘਰ ਫੋਨ ਲਾਇਆ। ਮੈਂ ਕਿਹਾ, ਯਾਰ ਤੂੰ ਗੱਲ ਸੁਣ, ਕਿੱਥੇ ਯਾਰ ਮੈਨੂੰ ਤੂੰ, ਇਹ ਕੰਮ ਬਹੁਤ ਔਖਾ ਇਹ ਇਹਦੀ ਜਦੋਂ ਉਰਦੂ ਦਾ ਲਫ਼ਜ਼ ਕੋਈ ਆ ਜਾਂਦਾ ਉੱਥੇ ਫਸ ਜਾਂਦਾ ਹੈ। ਇਹਦੇ ਕੋਲੋਂ ਜੱਟਾਂ ਵਾਲੀ ਬੋਲੀ, ਆਹ ਖਾਲ ਵੱਢ ਲਓ, ਹੈਂ, ਉਹ ਲ ਨਹੀਂ ਬੋਲਿਆ ਜਾਂਦਾ। ਫਿਰ ਮੈਂ ਉਹਦੇ ਮੂੰਹ 'ਚ ਹੱਥ ਪਾ ਕੇ, ਉਂਗਲ ਪਾ ਕੇ ਦੱਸਿਆ ਵੀ ਜੀਭ ਤਾਲੂਏ ਨਾਲ ਲਾ ਕੇ ਅੱਗੇ ਨੂੰ ਲੈ ਕੇ ਜਾਏਗਾ ਤਾਂ ਲ ਤਾਂ ਬੋਲਿਆ ਜਾਊਗਾ।
ਲਓ, ਬਿਲਕੁਲ।
ਉਹ ਇਤਨਾ ਟ੍ਰੇਨਡ ਕੀਤਾ। ਫਿਰ ਮੈਂ ਮਜ਼ਾਕ ਕਰਨ ਲੱਗ ਗਿਆ।
ਕਾਫੀ ਕਾਫੀ ਮਿਹਨਤ ਕਰੀ।
ਮੈਂ ਕਿਹਾ ਮੈਂ ਕਿਹਾ ਵਰਿੰਦਰ, ਮੈਂ ਕਿਹਾ ਵੀ ਤੂੰ ਐਡਾ ਤਕੜਾ ਬੰਦਾ ਤੇ ਮੈਂ ਤੇਰੇ ਮੂੰਹ 'ਚ ਹੱਥ ਪਾ ਪਾ ਕੇ ਤੈਨੂੰ ਦੱਸਦਾ, ਤੈਨੂੰ ਗੁੱਸਾ ਨਹੀਂ ਆਉਂਦਾ ਵੀ ਤੂੰ ਮੇਰੇ ਕਿਤੇ ਐਂ ਘਸੁੰਨ ਘਸੁੰਨ ਮਾਰਦੇ, ਮੇਰੇ ਤਾਂ ਜਬੜੇ ਟੁੱਟ ਜਾਣਗੇ। ਹੱਸਣ ਲੱਗ ਗਿਆ। ਕਹਿੰਦਾ, ਸਰ ਤੁਸੀਂ ਮੇਰੇ ਗੁਰੂ ਹੋ, ਇਹ ਇਹ ਹੋ ਸਕਦਾ? ਮੈਂ ਤਾਂ ਤੁਹਾਡੇ ਪੈਰੀਂ ਹੱਥ ਲਾਉਣਾ ਹਰ ਵੇਲੇ। ਉਹ ਬਹੁਤ ਇੰਨੇ ਸਾਊ ਕਿਸਮ ਦਾ ਬੰਦਾ ਸੀ, ਇੰਨਾ ਸਾਊ, ਰਹੇ ਰੱਬ ਦਾ ਰਹੇ ਰੱਬ ਦਾ ਨਾਂ।
ਇੱਜ਼ਤ ਮਾਣ ਪਾਨ ਸਾਰਿਆਂ ਨੂੰ ਦਿੰਦਾ ਸੀ।